ਤਿੰਨ ਸੌ ਗ੍ਰਾਮ ਹੀਰੋਇਨ ਸਮੇਤ ਨੌਜਵਾਨ ਲੜਕਾ ਲੜਕੀ ਚੜ੍ਹੇ ਪੁਲਿਸ ਅੜਿੱਕੇ, ਬੱਸ ਦੀ ਚੈਕਿੰਗ ਦੌਰਾਨ ਆਏ ਪੁਲਿਸ ਦੇ ਕਾਬੂ, ਤਿੰਨ ਦਿਨਾਂ ਦੀ ਰਿਮਾਂਡ ਤੇ ਲੈ ਕੇ ਕੀਤੀ ਜਾ ਰਹੀ ਹੈ ਪੁੱਛਗਿੱਛ। ਪਿਛਲੇ ਦਿਨੀ ਸਥਾਨਕ ਪੁਲਿਸ ਨੇ ਇੱਕ ਬੱਸ ਦੀ ਚੈਕਿੰਗ ਦੌਰਾਨ ਇੱਕ ਨੌਜਵਾਨ ਲੜਕੀ ਤੇ ਉਸਦੇ ਸਾਥੀ ਨੂੰ ਤਿੰਨ ਸੌ ਗ੍ਰਾਮ ਹੀਰੋਇਨ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇੰਨੀ ਵੱਡੀ ਮਾਤਰਾ 'ਚ ਹੀਰੋਇਨ ਦੀ ਬਰਾਮਦਗੀ ਨੂੰ ਵੱਡੀ ਸਫਲਤਾ ਦੱਸਦੇ ਹੋਏ ਖਦਸ਼ਾ ਪ੍ਰਗਟਾਇਆ ਕਿ ਦੋਸ਼ੀਆਂ ਦੇ ਕਿਸੇ ਵੱਡੇ ਤਸਕਰਾਂ ਨਾਲ ਤਾਰ ਜੁੜੇ ਹੋ ਸਕਦੇ ਹਨ। ਹੋਰ ਪੁੱਛਗਿੱਛ ਲਈ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਥਾਣਾ ਸਮਰਾਲਾ ਦੇ ਕਾਰਜਕਾਰੀ ਇੰਚਾਰਜ ਹਰਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਪੁਲਿਸ ਚੌਂਕੀ ਹੈਡੋ ਦੇ ਬਾਹਰ ਨਾਰਕੋਟਿਕ ਟੀਮ ਸਮੇਤ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਪੁਲਿਸ ਵੱਲੋਂ ਬੱਸ ਨੂੰ ਰੋਕਦੇ ਹੋਏ ਤਲਾਸ਼ੀ ਲਈ ਜਾ ਰਹੀ ਸੀ। ਇਸ ਮੌਕੇ ਜਿਵੇਂ ਹੀ ਪੁਲਿਸ ਪਾਰਟੀ ਨੇ ਲੁਧਿਆਣਾ ਸਾਈਡ ਤੋਂ ਆ ਰਹੀ ਇੱਕ ਬੱਸ ਨੂੰ ਰੋਕਿਆ ਤਾਂ ਉਸ ਵਿੱਚ ਸਵਾਰ ਇੱਕ ਨੌਜਵਾਨ ਲੜਕਾ ਲੜਕੀ ਬਾਹਰ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕਰਨ ਲੱਗੇ। ਜਦੋਂ ਉਹਨਾਂ ਨੂੰ ਕਾਬੂ ਕਰਕੇ ਗਜ਼ਟਿਡ ਅਧਿਕਾਰੀ ਦੀ ਹਾਜ਼ਰੀ ਵਿੱਚ ਤਲਾਸ਼ੀ ਗਈ ਲਈ ਗਈ ਤਾਂ ਉਹਨਾਂ ਪਾਸੋਂ ਪੁਲਿਸ ਨੂੰ ਤਿੰਨ ਸੌ ਗ੍ਰਾਮ ਹੀਰੋਇਨ ਦੀ ਬਰਾਮਦਗੀ ਹੋਈ। ਥਾਣਾ ਇੰਚਾਰਜ ਨੇ ਦੱਸਿਆ ਕਿ ਕਾਬੂ ਕੀਤੇ ਗਏ ਨੌਜਵਾਨ ਦੀ ਪਹਿਚਾਣ ਦੇਵ ਅਰਜੁਨ, ਉਮਰ ਚੌਵੀ ਸਾਲ, ਵਾਸੀ ਸੱਜਣ ਮਹਿਰੋਂ, ਥਾਣਾ ਮਹਿਣਾ, ਜ਼ਿਲ੍ਹਾ ਮੋਗਾ ਅਤੇ ਲੜਕੀ ਦੀ ਪਹਿਚਾਣ ਜਸ਼ਨਪ੍ਰੀਤ ਕੌਰ, ਉਮਰ ਵੀਹ ਸਾਲ, ਵਾਸੀ ਪਿੰਡ ਮਹਿਣਾ, ਥਾਣਾ ਮਹਿਣਾ, ਜ਼ਿਲ੍ਹਾ ਮੋਗਾ ਵਜੋਂ ਹੋਈ ਹੈ। ਪੁਲਿਸ ਦੇ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਐਨਡੀਪੀਐਸ ਤਹਿਤ ਮਾਮਲਾ ਦਰਜ ਕਰ ਲਿਆ ਹੈ। ਸਥਾਨਕ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰ ਦੇਵ ਅਰਜੁਨ ਤੇ ਉਸਦੀ ਸਾਸਨ ਸਾਥਣ ਜਸ਼ਨਪ੍ਰੀਤ ਕੌਰ ਨੂੰ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਚੌਂਕੀ ਹੈਡੋ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਨਾਰਕੋਟਿਕਸ ਸੈੱਲ ਦੇ ਇੰਚਾਰਜ ਸਮੇਤ, ਤੇ ਲੁਧਿਆਣਾ ਸਾਈਡ ਵੱਲੋਂ ਇੱਕ ਬੱਸ ਆ ਰਹੀ ਸੀ ਤੇ ਕਾਰਾਂ ਬੱਸਾਂ ਦੀ ਚੈਕਿੰਗ ਹੋ ਰਹੀ ਸੀ, ਤਾਂ ਇੱਕ ਨੌਜਵਾਨ ਲੜਕਾ ਤੇ ਲੜਕੀ ਬੱਸ ਵਿੱਚੋਂ ਉਤਰ ਕੇ ਜਲਦੀ ਜਲਦੀ ਤੁਰਨ ਲੱਗੇ, ਜਿਨ੍ਹਾਂ ਨੂੰ ਮਾਨੇ ਐਸਸੀ ਨੇ ਸਵੇਰ ਸਾਥੀ ਕਰਮਚਾਰੀਆਂ ਨੇ ਕਾਬੂ ਕਰ ਕੀਤਾ ਤੇ ਮੌਕਾ ਪਰ ਡੀਐਸਪੀ ਐਨਡੀਪੀਐਸ ਸ੍ਰੀ ਕਰਮਜੀਤ ਸਿੰਘ ਨੂੰ ਬੁਲਾਇਆ, ਜਿਨ੍ਹਾਂ ਦੀ ਹਾਜ਼ਰੀ ਵਿੱਚ ਚੈਕਿੰਗ ਦੌਰਾਨ ਇਹਨਾਂ ਪਾਸੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਆ ਤੇ ਇਹਨਾਂ ਦਾ ਨਾਮ ਹੈਗਾ ਦੇਵ ਅਰਜਨ ਬੈਸ ਵੈਸ਼ਨਵ ਤੇ ਜਸਪ੍ਰੀਤ ਕੌਰ।
ਕਿੰਨੀ ਕੁ ਉਮਰ ਦੇ ਨੇ ਜੀ ਇਹ?
ਦੇਵ ਅਰਜਨ ਵੈਸ਼ਨਵ ਦੀ ਚੌਵੀ ਕੁ ਸਾਲ ਉਮਰ ਆ ਜੀ ਤੇ ਲੜਕੀ ਜਸਨਪ੍ਰੀਤ ਕੌਰ ਦੀ ਉਮਰ ਵੀਹ ਸਾਲ ਆ ਜੀ।
ਇਹ ਆਪਸ ਵਿੱਚ ਕਿਵੇਂ ਦੋਨੇ ਮਿਲੇ ਜੀ?
ਇਹ ਆਪਸ ਵਿੱਚ ਦੋਸਤ ਨੇ ਜੀ।
ਤੇ ਗੱਲ ਕਰੀਏ ਕਿੱਥੋਂ ਕਿੱਥੇ ਜਾ ਰਹੇ ਸੀ ਇਹ?
ਇਹ ਸਰ ਮੋਗਾ ਤੋਂ ਅ, ਖਰੜ ਜਾ ਰਹੇ ਸੀ।
ਕੀ ਕੋਈ ਪਿਛਲਾ ਰਿਕਾਰਡ ਹੈ ਜੀ ਇਹਨਾਂ ਦਾ ਜਿਹੜੇ?
ਇਹਨਾਂ ਤੇ ਪਹਿਲਾਂ ਦੇ ਕੋਈ ਮੁਕੱਦਮੇ ਦਰਜ ਨਹੀਂ ਹੈਗੇ। ਇਹ ਇਹਨਾਂ ਦਾ ਪ- ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲਿਆ ਜੀ। ਪੁੱਛਗਿੱਛ ਦੌਰਾਨ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ।
ਇਹ ਆਪ ਵੀ ਨਸ਼ਾ ਕਰਨ ਦੇ ਆਦੀ ਨੇ ਜੀ?
ਨਹੀਂ, ਇਹਨਾਂ ਦਾ ਮੈਡੀਕਲ ਕਰਵਾਇਆ ਸੀ, ਅਜੇ ਤੱਕ ਤਾਂ।